ਜਾਰਿਆ ਦਬੁਰਜੀ ਵਾਲਾ ਦੀਪ ਕਬੱਡੀ ਦਾ ਬ੍ਰਾਂਡਡ ਖਿਡਾਰੀ ਵਧਿਆ ਹੋਇਆ ਸਾਹਮਣੇ ਚਾਰ ਜਾਫੀ ਨੇ ਚਾਰੇ ਤਿਆਰ ਨੇ ਫਤਾਪੁਰੀਆ ਇੱਕਮ ਕੰਨੀ ਤੇ ਖੜਾ ਸਖਦੇਵ ਸਿੰਘ ਦਾ ਪੁੱਤਰ ਦੂਜੀ ਕੰਨੀ ਤੇ ਫਰੰਦੀਪੁਰੀਆ ਗੋਪੀ ਆ ਇੱਕਮ ਤੇ ਇੱਕਮ ਤੇ ਦੀਪ ਇੱਕਮ ਤੇ ਦੀਪ ਇੱਕਮ ਤੇ ਦੀਪ ਖੜਕਾ ਦੜਕਾ ਹੋ ਗਿਆ ਮੇਰੇ ਪੰਜਾਬੀ ਵੀਰ ਆਹ ਸਾਹਮਣੇ ਸਵਾਦ ਕਬੱਡੀ ਦਾ ਆਹ ਸਵਾਦ ਕਬੱਡੀ ਦਾ ਬਾਈ ਟੱਕਰ ਗਿਆ ਆਹ ਮੁੰਡਾ ਸ਼ਾਟ ਮੇਜੇ ਸਰੀਰ ਦਾ ਕਿ ਤਿੱਖੇ ਤਿੱਖੇ ਨਾਣਾ ਵਾਲਾ ਸ਼ਾਟ ਮੇ ਸਰੀਰ ਦਾ ਕਰਦਾ ਮੁਕਾਬਲਾ ਜੋ ਕਮਾਨੋਂ ਛੁੱਟੇ ਤੀਰ ਦਾ ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ ਸਰ ਸਿੰਘ ਪਿੰਡ ਵਾਲਾ ਕਹਿੰਦੇ ਭੀਮ ਐਂਡ ਕਬੱਡੀ ਕਬੱਡੀ ਕਰਦਾ ਹੋਇਆ ਫਰੰਦੀਪੁਰਿਆ ਗੋਪੀ ਤਿਆਰ ਹੈ ਏਕਮ ਨੂੰ ਦੁਨੀਆ ਪਿਆਰ ਕਰਦੀ ਹੈ ਆਹ ਕਹਿੰਦੇ ਪਤਾਪੁਰ ਕਮਾਲ ਸਿਰਾਂ ਹੋ ਗਈਆਂ ਐਡ ਮੇਰੇ ਵੀਰੋ ਮੇਲਾ ਬਣ ਗਿਆ ਕੱਲੇਵਾਲ ਪਿੰਡ ਦਾ ਧਰਤੀ ਮਾਜੇ ਦੀ ਬੱਲੇ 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 ਇਹ ਆ ਪਤਾਪੁਰੀਆ ਪਤਾਪੁਰੀਏ ਇੱਕਮ ਦਾ ਤੋੜ ਕੋਈ ਨਹੀਂ ਪਤਾਪੁਰੀਏ ਇੱਕਮ ਦਾ ਤੋੜ ਕੋਈ ਨਹੀਂ ਨਾ ਭਜਦਾ ਨਾ ਭੱਜਣ ਦਿੰਦਾ ਸਿਖਰਾਂ ਤੇ ਯਾਰੋ ਜੀ ਦੀ ਚੜੀ ਹੋਈ ਹੈ ਮਿਹਨਤ ਵੀ ਬਹੁਤ ਜਿੰਨੇ ਕਰੀ ਹੋਈ ਹੈ ਦੁਨੀਆ دیਵਾਨੀ ਜਿੰਨੇ ਕਰੀ ਹੋਈ ਹੈ ਲਾ ਸਾਹਮਣੇ ਦੇਖਾਂਗੇ ਦੀਪਤ ਮੁਰਜੀ ਵਾਲਾ ਤੇ ਉਹ ਲੱਗਦਾ ਹੋਇਆ ਜੋਰ ਦੀਪ ਦੀਪ ਤੇਕਮ ਕਬੱਡੀ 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 ਦੀਪ ਤੇਕਮ ਕਿਆ ਬਾਤ ਇਸੇ ਲਈ ਆਖਿਆ ਦੋਨੋਂ 1000 ਦੀ ਸਾਡੇ ਸਰਪੰਚ ਦਲਵੀਰ ਸਿੰਘ ਵੱਲੋਂ ਕਬੱਡੀ ਪੈਣ ਜਾ ਰਹੀ ਹੈ ਆ ਨੌਇਮਨ ਖਹਿਰੇ ਵਾਲਾ ਜੀਵਨ ਗੋਪੀ ਜਠਾਲ ਇਸ ਇਲਾਕੇ ਦਾ ਵੱਡਾ ਸਟਾਪਰ ਹੈ ਮਾ ਖੇਡ ਕਬੱਡੀ ਦਾ ਰਾਇਲ ਕਿੰਗਸ ਸਪੋਰਟਸ ਕਬੱਡੀ ਕਲੱਬ ਬੈਲਜੀਅਮ ਦਾ ਵੱਡਾ ਸਟਾਪਰ ਲਓ ਸਾਹਮਣੇ ਗੋਪੀ ਖਾਲ ਵਾਲਾ ਪਰ ਆਹ ਸਾਹਮਣੇ ਖੇਰੇ ਆਓ ਫਰੰਦੀਪੁਰਿਆ ਜੱਫਾ ਲਾ ਗਿਆ ਸਰਪੰਚ ਸਾਹਿਬ ਦੇ ਦੋ 1000 ਰੁਪਇਆ ਫਰੰਦੀਪੁਰਿਆ